ਗਾਂਧੀ ਗਰੁੱਪ ਨਾਲ ਦੁਸ਼ਮਣੀ ਕਿਵੇਂ ਪਈ, ਪਹਿਲਾਂ ਦੋਸਤੀ ਕਿਵੇਂ ਪਈ, ਕੀ ਸੀ ਉਹ ਸਾਰਾ ਵਰਤਾਂਤ?
ਗਾਂਧੀ ਨਾਲ, ਰੁਪਿੰਦਰ ਗਾਂਧੀ ਸੀ, ਉਹਦੇ ਨਾਲ ਮੇਰੀ ਦੋਸਤੀ 1995-96 ਵਿੱਚ ਪਈ ਆ। ਮੰਡੀ ਗੋਬਿੰਦਗੜ੍ਹ ਜਦੋਂ ਮੈਂ ਜਾਣਾ ਸ਼ੁਰੂ ਕਰਿਆ ਤੇ ਮੈਂ ਉੱਥੇ ਮੰਨ ਲਓ ਕੰਪਿਊਟਰ ਸਿੱਖਣ ਦੇ ਬਹਾਨੇ ਘਰੋਂ ਚਲੇ ਜਾਣਾ। ਉੱਥੇ ਦਾ ਲਾਲਾ ਸੀ ਗੋਬਿੰਦਗੜ੍ਹ ਦਾ। ਉਹਨੇ ਪੈਸਾ ਪੂਸਾ ਮੈਨੂੰ ਖੁੱਲ੍ਹਾ ਖਰਚਾ ਦੇਣ ਲੱਗ ਗਿਆ ਤੇ ਮੈਂ ਉਹਦੇ ਪਿੱਛੇ ਉੱਥੇ ਝਗੜੇ ਝੁਗੜੇ ਕਰਨ ਲੱਗ ਗਿਆ, ਬੰਦੇ ਕੁੱਟਣ ਲੱਗ ਗਏ ਉਹਦੇ ਪਿੱਛੇ, ਜਿਹਦੇ ਨਾਲ ਗਾਂਧੀ ਦੇ ਸੰਪਰਕ 'ਚ ਆਇਆ। ਮੈਂ ਖੰਨੇ ਜਾਣ ਲੱਗ ਗਿਆ। ਬਸ ਉਹਦੇ ਨਾਲ ਲੜਾਈਆਂ ਨਹੀਂ ਲੜਿਆ ਹੈਗਾ, ਯਾਨੀ ਪਿਆਰ ਬਹੁਤ ਗੂੜ੍ਹਾ ਪੈ ਗਿਆ ਸੀ ਉਹਦੇ ਨਾਲ। ਉਹਦੇ ਕੋਲ ਉੱਥੇ ਮੈਂ ਜਿਹੜੇ ਨਾਲ 8 ਸਾਲ ਮੈਂ ਮੰਡੀ ਗੋਬਿੰਦਗੜ੍ਹ ਰਿਹਾ ਉਹ ਲਾਲੇ ਨਾਲ। ਫਿਰ 7-8 ਸਾਲ ਜਿਹਦੇ ਵਿੱਚੋਂ 3-4 ਸਾਲ ਮੈਂ ਉਹਦੇ ਨਾਲ ਹੀ ਰਿਹਾ ਉੱਥੇ।
ਫਿਰ ਦੋਸਤੀ ਦੁਸ਼ਮਣੀ ਚ ਕਿਵੇਂ ਬਦਲੀ, ਕੀ ਕਾਰਨ ਬਣਿਆ ਉਹ ਕਿ ਆਪਸ 'ਚ ਹੀ ਆਹਮੋ ਸਾਹਮਣੇ ਹੋ ਗਏ ਫਿਰ?
ਦੇਖੋ, ਉਹ ਇਦਾਂ ਹੋਇਆ, ਫਤਿਹਗੜ੍ਹ ਸਾਹਿਬ ਮਾਤਾ ਜੀ ਕਾਲਜ ਦੀ ਪ੍ਰਧਾਨਗੀ ਪਿੱਛੇ ਝਗੜਾ ਹੋਇਆ, ਜਿਹਦੇ ਵਿੱਚ ਮੈਂ ਅੰਦਰ ਸੀਗਾ ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਅੰਦਰ ਗਿਆ ਜੇਲ੍ਹ ਦੇ ਵਿੱਚ ਤਾਂ ਮੈਨੂੰ ਅੰਦਰ ਮਿਲਣ ਆਏ ਦੋਸਤ ਮੇਰੇ, ਜਿਹਦੇ ਚੋਂ ਕੁੱਟ ਕੁਟੱਪਾ ਗਾਂਧੀ ਜਿਹੜਾ ਸੀ ਕਰ ਗਿਆ ਸੀ ਫਤਿਹਗੜ੍ਹ ਸਾਹਿਬ ਕਾਲਜ ਦੇ ਮੂਹਰੇ ਪ੍ਰਧਾਨਗੀ ਪਿੱਛੇ। ਤੇ ਉਹ ਜਿਹੜੇ ਦੋਸਤ ਜਿਹਨਾਂ ਦਾ ਹੋਇਆ ਸੀਗਾ, ਉਹ ਮੇਰੇ ਦੋਸਤ ਮਿੱਤਰ ਬੜੇ ਖਾਸ ਸੀਗੇ।